ਲੈ ਕੇ ਆਏ ਜੀ ਮੌਸਮ ਦੀ ਜਾਣਕਾਰੀ। ਅੱਜ ਸਿਸਟਮ ਦਾ ਆਖਰੀ ਦਿਨ ਹੈ। ਅੱਜ ਦੁਪਹਿਰ ਤੋਂ ਵੱਡੇ ਪੱਧਰ 'ਤੇ ਮੀਂਹਾਂ ਦੀਆਂ ਕਾਰਵਾਈਆਂ ਵਿੱਚ ਥੋੜ੍ਹੀ ਜਿਹੀ ਕਮੀ ਦੇਖਣ ਨੂੰ ਮਿਲ ਸਕਦੀ ਹੈ। ਦੁਪਹਿਰ ਬਾਅਦ ਇਹ ਸਿਸਟਮ ਜਿਹੜਾ ਹੈ ਕਮਜ਼ੋਰ ਪੈਣਾ ਸ਼ੁਰੂ ਹੋ ਜਾਵੇਗਾ। 4-5 ਤਰੀਕ ਨੂੰ ਜਿਹੜੇ ਹੈ ਪੰਜਾਬ ਦੇ ਵਿੱਚ ਬੱਦਲਵਾਈ ਗੁਜ਼ਰਦੀ ਰਹਿ ਸਕਦੀ ਹੈ, ਜਿਸ ਨਾਲ ਕੁਝ ਇਲਾਕਿਆਂ ਵਿੱਚ ਧੁੱਪ ਵੀ ਨਿਕਲ ਸਕਦੀ ਹੈ, ਕੁਝ ਇਲਾਕਿਆਂ ਵਿੱਚ ਬੱਦਲਵਾਈ ਆ ਸਕਦੀ ਹੈ, ਜੋ ਕਿ ਟੁੱਟਵੇਂ ਰੂਪ ਵਿੱਚ ਕੁਝ ਇਲਾਕਿਆਂ ਵਿੱਚ ਹੋ ਸਕਦੀ ਹੈ ਅਤੇ ਕੁਝ ਇਲਾਕਿਆਂ ਵਿੱਚ ਛੋਟੀਆਂ-ਮੋਟੀਆਂ ਮੀਂਹ ਦੀਆਂ ਕਾਰਵਾਈਆਂ ਬੱਦਲਾਂ ਦੀ ਆਵਾਜਾਈ ਦੇ ਨਾਲ ਹੋ ਸਕਦੀਆਂ ਹਨ। ਅਗਲਾ ਸਿਸਟਮ ਹੈ ਜਿਹੜਾ 4 ਤਰੀਕ ਤੋਂ ਲੈ ਕੇ 8 ਤਰੀਕ ਦੇ ਵਿੱਚ ਆ ਰਿਹਾ ਹੈ। ਹੋ ਸਕਦਾ ਹੈ 4 ਦੀ ਸ਼ਾਮ ਜਾਂ 5 ਤਰੀਕ ਤੋਂ ਲੈ ਕੇ 8 ਤਰੀਕ ਵਿੱਚ ਚੱਲ ਸਕਦਾ ਹੈ। ਇਸ ਦੇ ਮੇਨ ਦਿਨ ਹਨ ਜਿਹੜੇ ਹੁਣ ਦੇ ਹਿਸਾਬ ਨਾਲ ਇਹ ਲੱਗ ਰਿਹਾ ਹੈ 6, 7, 8 ਤਰੀਕ ਰਹਿ ਸਕਦੇ ਹਨ। ਹੁਣ ਦੇ ਹਿਸਾਬ ਨਾਲ ਇਹ ਲੱਗ ਰਿਹਾ ਕਿ 6, 7, 8 ਤਰੀਕ ਨੂੰ ਜਿਹੜਾ ਸਿਸਟਮ ਹੈ ਜ਼ਿਆਦਾ ਐਕਟਿਵ ਦਿਖਾਈ ਦੇ ਰਿਹਾ ਹੈ। ਹੁਣ ਦੇ ਹਿਸਾਬ ਨਾਲ ਇਹ ਲੱਗ ਰਿਹਾ ਹੈ ਕਿ ਇਹਨਾਂ ਦਿਨਾਂ ਵਿੱਚ ਗਰਜ ਚਮਕ ਦੇ ਨਾਲ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਜੇ ਕੋਈ ਇਸ ਵਿੱਚ ਆਉਂਦੇ ਦਿਨਾਂ ਵਿੱਚ ਬਦਲਾਅ ਆਉਂਦਾ ਤਾਂ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਧੰਨਵਾਦ ਜੀ।